ਦਰਸ਼ਕੋ, ਇੱਕ ਕਿਸਾਨ ਵੱਲੋਂ ਆਪਣਾ ਦੇਸ਼ ਬਣਾਇਆ ਗਿਆ, ਜਿਸ ਦਾ ਆਪਣਾ ਇੱਕ ਝੰਡਾ ਸੀ, ਆਪਣੀ ਸਟੈਂਪ ਸੀ, ਆਪਣੀ ਕਰੰਸੀ ਸੀ ਤੇ ਇੱਥੋਂ ਤੱਕ ਕਿ ਉਸ ਦੇਸ਼ ਦੇ ਵਿੱਚ ਜਾਣ ਲਈ ਲੋਕਾਂ ਨੂੰ ਵੀਜ਼ਾ ਲੈਣਾ ਪੈਂਦਾ ਸੀ ਤੇ ਉਸ ਦੀ ਜਨਸੰਖਿਆ ਸੀ ਕੇਵਲ ਤੇਈ ਲੋਕ। ਆਖਰ ਕਿਸਾਨ ਨੂੰ ਆਪਣਾ ਦੇਸ਼ ਵਸਾਉਣ ਦੀ ਲੋੜ ਕਿਉਂ ਪੈ ਗਈ ਤੇ ਇਹ ਦੇਸ਼ ਕਿਹੜਾ ਸੀ ਤੇ ਇਹ ਕਿੱਥੇ ਸਥਿਤ ਹੈ, ਅੱਜ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ RD productions YouTube channel ਤੇ ਮੈਂ ਹਾਂ Damanpreet Kaur. ਸਭ ਤੋਂ ਪਹਿਲਾਂ ਗੁਜ਼ਾਰਿਸ਼ ਹੈ ਕਿ ਅਜਿਹੀਆਂ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ YouTube channel RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। ਹੁਣ ਗੱਲ ਕਰਦੇ ਹਾਂ ਇਸ ਦੇਸ਼ ਦੀ। ਇਹ ਦੇਸ਼ ਸਥਿਤ ਹੈ ਵੈਸਟ ਆਸਟ੍ਰੇਲੀਆ ਦੇ ਵਿੱਚ, ਜੋ ਕਿ ਪਰਥ ਸ਼ਹਿਰ ਤੋਂ ਲਗਭਗ ਪੰਜ ਸੌ ਪਚੱਤਰ ਕਿਲੋਮੀਟਰ ਦੂਰ ਹੈ। ਇਸ ਦੇਸ਼ ਨੂੰ ਵਸਾਇਆ ਸੀ ਇੱਕ ਕਿਸਾਨ ਨੇ, ਜਿਸ ਦਾ ਨਾਮ ਸੀ ਲਿਓਨਾਰਡ ਕੈਸਲੇ। ਆਖਰ ਕਿਸਾਨ ਨੂੰ ਇਹ ਦੇਸ਼ ਵਸਾਉਣ ਦੀ ਲੋੜ ਕਿਉਂ ਪੈ ਗਈ, ਆਓ ਜਾਣਦੇ ਹਾਂ। ਹੋਇਆ ਇੰਜ ਕਿ ਵੈਸਟ ਆਸਟ੍ਰੇਲੀਆ ਦੀ ਸਰਕਾਰ ਨੇ ਇੱਕ ਕਾਨੂੰਨ ਪਾਸ ਕੀਤਾ ਉੱਨੀ ਸੌ ਉਣਹੱਤਰ ਦੇ ਵਿੱਚ, ਯਾਨੀ ਕਿ ਉੱਨੀ ਸੌ ਉਣਹੱਤਰ ਨੂੰ। ਇਹ ਕਾਨੂੰਨ ਦੇ ਤਹਿਤ ਕੋਟਾ ਨਿਰਧਾਰਤ ਕਰ ਦਿੱਤਾ ਗਿਆ ਕਿ ਕਿਸਾਨ ਕੇਵਲ ਨੜਿਨਵੇਂ ਏਕੜ ਤੱਕ ਜੋ ਉਸ ਕਣਕ ਦਾ ਉਤਪਾਦਨ ਕਰਦੇ ਹੈ, ਉਹੀ ਸਰਕਾਰ ਨੂੰ ਵੇਚ ਸਕਦੇ ਹੈ। ਜੋ ਲੀਨੋਰਡ ਕੈਸਲੇ ਸੀਗੇ, ਉਹਨਾਂ ਦੇ ਕੋਲ ਸੀ ਨੜਿਨਵੇਂ ਸੌ ਏਕੜ ਜ਼ਮੀਨ। ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਉਹ ਸਰਕਾਰ ਦੇ ਨਾਲ ਗੱਲਬਾਤ ਕਰਨ ਤੇ ਇਸ ਕਾਨੂੰਨ ਨੂੰ ਰੱਦ ਕਰਵਾਉਣ, ਕਿਉਂਕਿ ਉਹਨਾਂ ਨੂੰ ਲੱਗਿਆ ਕਿ ਜੇਕਰ ਸਰਕਾਰ ਮਹਿਜ ਨੜਿਨਵੇਂ ਏਕੜ ਜਿਹੜੀ ਫਸਲ ਹੀ ਖਰੀਦੇਗੀ ਤਾਂ ਉਹਨਾਂ ਦੀ ਬਾਕੀ ਜੋ ਫਸਲ ਹੈ ਉਹ ਖਰਾਬ ਹੋ ਜਾਏਗੀ। ਇਸ ਕਾਨੂੰਨ ਦੇ ਵਿੱਚ ਸਪਸ਼ਟ ਤੌਰ ਤੇ ਇਹ ਵੀ ਲਿਖਿਆ ਗਿਆ ਸੀਗਾ ਕਿ ਕਿਸਾਨਾਂ ਨੂੰ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਮੁਆਵਜ਼ਾ ਮਿਲੇਗਾ ਤੇ ਨਾ ਹੀ ਕਿਸਾਨ ਕਿਤੇ ਅਪੀਲ ਪਾ ਸਕਦੇ ਆ। ਜਦੋਂ ਕੈਸਲੇ ਨੇ ਇਹ ਆਰੰਭਿਆ ਕਿ ਉਹ ਰੋਸ ਕਰਨਗੇ, ਸਰਕਾਰ ਦੇ ਖਿਲਾਫ ਧਰਨੇ ਲਾਉਣਗੇ, ਤੇ ਉਹਨਾਂ ਦੇ ਨਾਲ ਪੰਜ ਕਿਸਾਨ ਹੋਰ ਰਲ ਗਏ। ਇਹਨਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ, ਪਰ ਸਰਕਾਰ ਨੇ ਇਹਨਾਂ ਦੀ ਇੱਕ ਨਾ ਮੰਨੀ ਤੇ ਆਖੀਰ ਇੱਕੀ ਅਪ੍ਰੈਲ ਉੱਨੀ ਸੌ ਸੱਤਰ ਨੂੰ ਕਾਸਲੇ ਨੇ ਇੱਕ ਵੱਖਰਾ ਦੇਸ਼ ਬਣਾਉਣ ਦਾ ਐਲਾਨ ਕਰ ਦਿੱਤਾ। ਉਹਨਾਂ ਨੇ ਇੱਕ ਵੱਖਰਾ ਦੇਸ਼ ਬਣਾਇਆ ਜੋ ਕਿ ਅਠਾਰਾਂ ਹਜ਼ਾਰ ਪੰਜ ਸੌ ਏਕੜ ਦੇ ਵਿੱਚ ਬਣਿਆ ਤੇ ਇਸ ਦੇਸ਼ ਦੇ ਵਿੱਚ ਉਹਨਾਂ ਨੇ ਕਰੰਸੀ ਵੀ ਆਪਣੀ ਚਲਾਈ, ਝੰਡਾ ਵੀ ਆਪਣਾ ਚਲਾਇਆ ਤੇ ਇੱਥੋਂ ਤੱਕ ਕਿ ਪੋਸਟ ਆਫਿਸ ਵੀ ਬਣਾਇਆ। ਜਿਹੜਾ ਪੋਸਟ ਕਾਰਡ ਸੀ ਉਹ ਵੀ ਇਹਨਾਂ ਦੇ ਆਪਣੇ ਸੀ ਤੇ ਜੋ ਸਟੈਂਪਾਂ ਸੀ ਉਹ ਵੀ ਇਹਨਾਂ ਦੀਆਂ ਆਪਣੀਆਂ ਸਨ। ਸਰਕਾਰ ਨੂੰ ਬਹੁਤ ਤਕਲੀਫ ਹੋਈ ਜਦੋਂ ਇਹਨਾਂ ਨੇ ਆਪਣੇ ਦੇਸ਼ ਦਾ ਨਿਰਮਾਣ ਕੀਤਾ ਤੇ ਇਹਨਾਂ ਵੱਲੋਂ ਫਿਰ ਇੱਕ ਜਿਹੜਾ ਹੈ ਅਪੀਲ ਕੀਤੀ ਗਈ ਯੂਕੇ ਦੀ ਮਹਾਰਾਣੀ ਨੂੰ, ਪਰ ਐਲਿਜ਼ਾਬੈਥ ਨੇ ਇਨਕਾਰ ਕਰ ਦਿੱਤਾ ਇਹਨਾਂ ਦੀ ਦੇਸ਼ ਦੀ ਮਹਾਰਾਣੀ ਬਣਨ ਤੋਂ। ਤੇ ਉਹਨਾਂ ਨੇ ਜਿਹੜਾ ਜਦੋਂ ਇਹਨਾਂ ਨੂੰ ਮਨਾ ਕੀਤਾ ਤੇ ਮਹਾਰਾਣੀ ਦੇ ਨਾਲ ਕੋਈ ਮਤਭੇਦ ਪੈਦਾ ਨਹੀਂ ਸੀ ਕਰਨਾ ਚਾਹੁੰਦੇ, ਕਿਉਂਕਿ ਨਹੀਂ ਤਾਂ ਇਹ ਉਸ ਦੇਸ਼ ਦੇ ਜਿਹੜੇ ਆ ਕਿੰਗ ਬਣ ਸਕਦੇ ਸੀ, ਪਰ ਇਹਨਾਂ ਨੇ ਆਪਣੇ ਨਾਂ ਦੇ ਅੱਗੇ ਪ੍ਰਿੰਸ ਲਗਾ ਲਿਆ।
ਉਸ ਤੋਂ ਬਾਅਦ ਸਰਕਾਰ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ, ਪਰ ਇਹਨਾਂ ਨੇ ਸਰਕਾਰ ਦੀ ਇੱਕ ਨਹੀਂ ਮੰਨੀ ਤੇ ਆਪਣੇ ਦੇਸ਼ ਨੂੰ ਖੁਦ ਚਲਾਉਂਦੇ ਰਹੇ। ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜੀ ਯੂਕੇ ਦੀ ਮਹਾਰਾਣੀ ਸੀ, ਉਹਨਾਂ ਵੱਲੋਂ ਇਸ ਦੇਸ਼ ਦਾ ਜਦੋਂ ਨਿਰਮਾਣ ਕੀਤਾ ਗਿਆ, ਯਾਨੀ ਇੱਕੀ ਅਪ੍ਰੈਲ ਨੂੰ ਇਹਨਾਂ ਨੂੰ ਇੱਕ ਵਧਾਈ ਸੰਦੇਸ਼ ਵੀ ਭੇਜਿਆ ਗਿਆ ਸੀ। ਬਹੁਤ ਲੰਬੇ ਸਮੇਂ ਤੱਕ ਲੋਕ ਇੱਥੇ ਆਉਂਦੇ ਰਹੇ। ਇਸ ਦੇਸ਼ ਦੀ ਜਨਸੰਖਿਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸੀ ਹੈ, ਤੇਈ ਸੀ। ਇਹ ਉਹੀ ਤੇਈ ਲੋਕ ਸੀ ਜੋ ਇਹਨਾਂ ਦੇ ਪਰਿਵਾਰ ਦਾ ਹਿੱਸਾ ਸਨ। ਇੱਥੇ ਜਿਹੜਾ ਸਵੀਮਿੰਗ ਪੂਲ ਬਣਾਇਆ ਗਿਆ, ਇਸ ਤੋਂ ਇਲਾਵਾ ਜਿਹੜਾ ਗਵਰਨਮੈਂਟ ਦਾ ਆਫਿਸ ਸੀ, ਪੋਸਟ ਆਫਿਸ ਸੀ ਤੇ ਥੋੜੀਆਂ ਜਿਹੀਆਂ ਹੋਰ ਇਮਾਰਤਾਂ ਸਨ। ਇਸ ਦੇਸ਼ ਤੱਕ ਪਹੁੰਚਣ ਲਈ ਕੱਚੀਆਂ ਸੜਕਾਂ ਤੋਂ ਲੰਘਣਾ ਪੈਂਦਾ ਸੀਗਾ। ਇਸ ਦੇਸ਼ ਦੇ ਵਿੱਚ ਜਿਹੜੇ ਲੋਕ ਰਹਿੰਦੇ ਸੀ, ਉਹਨਾਂ ਦੀ ਨਾ ਤਾਂ ਕੋਈ ਵੋਟ ਬਣੀ ਸੀ, ਉਹ ਆਸਟ੍ਰੇਲੀਆ ਦੇ ਵਿੱਚ ਵੋਟ ਨਹੀਂ ਸੀ ਪਾ ਸਕਦੇ, ਨਾ ਹੀ ਆਸਟ੍ਰੇਲੀਆ ਵੱਲੋਂ ਕੋਈ ਪੈਨਸ਼ਨ ਲੈ ਸਕਦੇ ਸੀ, ਨਾ ਹੀ ਆਸਟ੍ਰੇਲੀਆ ਦੇ ਐਜੂਕੇਸ਼ਨ ਸਿਸਟਮ ਦੇ ਕੋਈ ਜਿਹੜੇ ਲਾਭ ਆ ਇਹਨਾਂ ਉੱਥੋਂ ਦੇ ਬੱਚੇ ਲੈ ਸਕਦੇ ਸੀ। ਸੋ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਵੱਖਰਾ ਇਹਨਾਂ ਨੇ ਆਪਣਾ ਦੇਸ਼ ਬਣਾ ਲਿਆ, ਪਰ ਦੁਨੀਆ ਦੇ ਵੱਖੋ ਵੱਖਰੇ ਦੇਸ਼ਾਂ ਨੇ ਇਸ ਨੂੰ ਦੇਸ਼ ਮੰਨਣ ਤੋਂ ਇਨਕਾਰ ਕਰ ਦਿੱਤਾ। ਇਹ ਕਾਨੂੰਨ ਕਹਿੰਦਾ ਹੈ, ਜੋ ਅੰਤਰਰਾਸ਼ਟਰੀ ਪੱਧਰ ਦਾ ਹੈ, ਕਿ ਜੇਕਰ ਵੱਖੋ ਵੱਖਰੇ ਦੇਸ਼ ਜਿਹੜੇ ਆ ਕਿਸੇ ਵੀ ਮੁਲਕ ਨੂੰ ਮੁਲਕ ਮੰਨਣਗੇ ਤਾਂ ਹੀ ਉਹ ਇੱਕ ਕੰਟਰੀ ਬਣੇਗਾ, ਨਹੀਂ ਤਾਂ ਉਹ ਕੰਟਰੀ ਨਹੀਂ ਬਣ ਸਕਦਾ। ਸੋ ਦੁਨੀਆ ਦੇ ਵੱਖੋ ਵੱਖਰੇ ਦੇਸ਼ਾਂ ਨੇ ਇਹਨਾਂ ਨੂੰ ਕੰਟਰੀ ਮੰਨਣ ਤੋਂ ਇਨਕਾਰ ਕਰ ਦਿੱਤਾ। ਲੰਬੀ ਕਾਨੂੰਨੀ ਲੜਾਈ ਲੜੀ ਗਈ ਤੇ ਅਖੀਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਫੈਸਲਾ ਆਉਂਦਾ ਆ। ਇਹ ਫੈਸਲਾ ਇਹ ਆਉਂਦਾ ਹੈ, ਇਹਨਾਂ ਨੂੰ ਜਿਹੜਾ ਹੈ ਤਿੰਨ ਮਿਲੀਅਨ ਡਾਲਰ ਦਾ ਜੁਰਮਾਨਾ ਲਗਾਇਆ ਜਾਏ। ਦਰਸ਼ਕੋ, ਮੈਂ ਤੁਹਾਨੂੰ ਇੱਥੇ ਇਹ ਵੀ ਦੱਸ ਦਿਆਂ ਕਿ ਜਦੋਂ ਲੋਕ ਇਸ ਦੇਸ਼ ਦੇ ਵਿੱਚ ਆਉਂਦੇ ਸਨ ਤਾਂ ਉਹਨਾਂ ਨੂੰ ਵੀਜ਼ਾ ਲੈਣਾ ਪੈਂਦਾ ਸੀ ਤੇ ਵੀਜ਼ੇ ਦੇ ਲਈ ਇਹਨਾਂ ਨੇ ਚਾਰ ਡਾਲਰ ਫੀਸ ਵੀ ਰੱਖੀ ਹੋਈ ਸੀ ਤੇ ਵੀਜ਼ਾ ਔਨ ਅਰਾਈਵਲ ਮਿਲਦਾ ਸੀ। ਇਹ ਤੁਹਾਡੀ ਮਰਜ਼ੀ ਹੁੰਦੀ ਸੀ ਕਿ ਤੁਸੀਂ ਆਪਣੇ ਪਾਸਪੋਰਟ ਤੇ ਇਸ ਦੇਸ਼ ਦੀ ਸਟੈਂਪ ਲਗਵਾਉਣਾ ਚਾਹੁੰਦੇ ਹੋ ਜਾਂ ਵੱਖਰੇ ਤੌਰ ਤੇ ਇੱਕ ਕਾਰਡ ਇਹ ਬਣਾ ਕੇ ਦਿੰਦੇ ਸੀ, ਜਿੱਥੇ ਜਿਹੜਾ ਹੈ ਇਹ ਤੁਹਾਨੂੰ ਮੌਕੇ ਦੇ ਉੱਤੇ ਹੀ ਵੀਜ਼ਾ ਦੇ ਦਿੰਦੇ ਸੀ। ਦੋ ਹਜ਼ਾਰ ਉੱਨੀ ਦੇ ਵਿੱਚ ਪ੍ਰਿੰਸ ਕੈਸਲੇ ਦੀ ਤਰਾਨਵੇਂ ਸਾਲਾਂ ਦੀ ਉਮਰ ਦੇ ਵਿੱਚ ਮੌਤ ਹੋ ਜਾਂਦੀ ਹੈ। ਉਹ ਆਪਣੀ ਮੌਤ ਤੋਂ ਪਹਿਲਾਂ ਆਪਣੇ ਪੁੱਤਰ ਨੂੰ ਜਿਹੜਾ ਹੈ ਪ੍ਰਿੰਸ ਜਿਹੜਾ ਹੈ ਨਿਰਧਾਰਤ ਕਰਕੇ ਜਾਂਦੇ ਆ, ਘੋਸ਼ਿਤ ਕਰਕੇ ਜਾਂਦੇ ਆ। ਪਰ ਦਰਸ਼ਕੋ, ਇੱਥੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਜਦੋਂ ਸਰਕਾਰ ਵੱਲੋਂ ਇਹ ਮੰਨਿਆ ਗਿਆ ਕਿ ਅਸੀਂ ਇਸ ਨੂੰ ਵੱਖਰਾ ਮੁਲਕ ਨਹੀਂ ਮੰਨਦੇ, ਤੇ ਇਹਨਾਂ ਵੱਲੋਂ ਆਸਟ੍ਰੇਲੀਆ ਦੇ ਨਾਲ ਯੁੱਧ ਦਾ ਐਲਾਨ ਵੀ ਕੀਤਾ ਗਿਆ ਸੀ ਕਿ ਅਸੀਂ ਆਸਟ੍ਰੇਲੀਆ ਦੇ ਨਾਲ ਯੁੱਧ ਕਰਾਂਗੇ, ਪਰ ਬਾਅਦ ਦੇ ਵਿੱਚ ਇਹ ਫੈਸਲਾ ਜਿਹੜਾ ਆ ਟਾਲ ਦਿੱਤਾ ਗਿਆ ਸੀ। ਦਰਸ਼ਕੋ, ਇੱਥੇ ਇਹ ਵੀ ਜ਼ਿਕਰਯੋਗ ਹੈ ਤੇ ਜੇਕਰ ਪ੍ਰਿੰਸ ਕਾਸਲੇ ਚਾਹੁੰਦੇ ਤਾਂ ਉਹ ਇਸ ਦੇਸ਼ ਦੇ ਕਿੰਗ ਵੀ ਬਣ ਸਕਦੇ ਸੀ, ਪਰ ਉਹ ਕੋਈ ਵੀ ਪੰਗਾ ਜਿਹੜਾ ਹੈ ਨਹੀਂ ਸੀ ਲੈਣਾ ਚਾਹੁੰਦੇ ਯੂਕੇ ਦੀ ਮਹਾਰਾਣੀ ਦੇ ਨਾਲ। ਇਸੇ ਲਈ ਤਾਂ ਇਹਨਾਂ ਵੱਲੋਂ ਆਪਣੇ ਆਪ ਨੂੰ ਪ੍ਰਿੰਸ ਘੋਸ਼ਿਤ ਕੀਤਾ ਗਿਆ। ਦਰਸ਼ਕੋ, ਤੁਹਾਨੂੰ ਮੈਂ ਇਹ ਵੀ ਦੱਸ ਦਿਆਂ ਕਿ ਇਸ ਦੇਸ਼ ਤੱਕ ਪਹੁੰਚਣ ਦੇ ਲਈ ਜਿਹੜਾ ਹੈ ਤੁਹਾਨੂੰ ਪਰਥ ਤੋਂ ਪੰਜ ਸੌ ਪਚੱਤਰ ਕਿਲੋਮੀਟਰ ਦੂਰ ਜਾਣਾ ਪੈਣਾ ਸੀਗਾ। ਇਸ ਦੇ ਰਾਹ ਦੇ ਵਿੱਚ ਜਿਹੜਾ ਹੈ ਬਹੁਤ ਸੋਹਣੀਆਂ ਲੇਕ ਆਉਂਦੀਆਂ ਨੇ ਤੇ ਉੱਥੇ ਹੀ ਇੱਕ ਪਿੰਕ ਕਲਰ ਦੇ ਪਾਣੀ ਵਾਲੀ ਲੇਕ ਵੀ ਆਉਂਦੀ ਸੀ। ਤੇ ਇਸ ਦੇਸ਼ ਤੱਕ ਪਹੁੰਚਣ ਲਈ ਲੋਕ ਕੱਚੇ ਰਸਤੇ ਰਾਹੀਂ ਸਫ਼ਰ ਤੈਅ ਕਰਦੇ ਸਨ। ਉੱਥੇ ਉਹਨਾਂ ਨੂੰ ਕੁਝ ਇਮਾਰਤਾਂ ਦੇਖਣ ਨੂੰ ਮਿਲਦੀਆਂ ਸਨ ਤੇ ਪਰ ਉੱਥੇ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਇਹ ਕੁਦਰਤ ਦੇ ਬਹੁਤ ਨੇੜੇ ਸੀ।
ਕੁਦਰਤ ਦੇ ਨਜ਼ਾਰੇ ਇੱਥੇ ਜਿਹੜੇ ਆ ਖਾਸ ਦੇਖਣ ਨੂੰ ਮਿਲਦੇ ਸੀ, ਇਸੇ ਕਾਰਨ ਲੋਕ ਜਿਹੜਾ ਆ ਇਸ ਦੇਸ਼ ਨੂੰ ਦੇਖਣ ਦੇ ਲਈ ਜਾਂਦੇ ਸੀ। ਪਰ ਜਦੋਂ ਇਸ ਦੀ ਮਾਨਤਾ ਭੰਗ ਕਰ ਦਿੱਤੀ ਗਈ ਆਸਟ੍ਰੇਲੀਆ ਸਰਕਾਰ ਵੱਲੋਂ, ਤਾਂ ਲੋਕਾਂ ਨੇ ਇੱਥੇ ਜਾਣਾ ਬਹੁਤ ਘੱਟ ਕਰ ਦਿੱਤਾ। ਤੇ ਜਿਹੜਾ ਇਹ ਪਰਿਵਾਰ ਸੀ ਜੋ ਕਿ ਇੱਥੋਂ ਦਾ ਰਾਜ ਚਲਾਉਂਦਾ ਸੀਗਾ, ਉਹ ਕਹਿੰਦੇ ਆ ਕਿ ਕਾਫੀ ਜ਼ਿਆਦਾ ਕਰਜ਼ੇ ਦੇ ਵਿੱਚ ਵੀ ਡੁੱਬ ਗਿਆ ਸੀ। ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਦਾ ਪੁੱਤਰ ਗ੍ਰੀਮ ਜਿਹੜਾ ਆ ਇਹ ਐਲਾਨ ਕਰ ਦਿੰਦਾ ਹੈ ਤੇ ਇਸ ਮੁਲਕ ਨੂੰ ਭੰਗ ਕਰ ਦਿੰਦਾ ਆ ਤੇ ਆਪਣੇ ਆਪ ਨੂੰ ਆਸਟ੍ਰੇਲੀਆ ਦਾ ਹਿੱਸਾ ਹੀ ਮੰਨਣ ਲੱਗ ਜਾਂਦਾ ਆ। ਸੋ ਦਰਸ਼ਕੋ, ਇਹ ਸੀ ਇਸ ਦੇਸ਼ ਦੀ ਕਹਾਣੀ ਜੋ ਇੱਕ ਕਿਸਾਨ ਵੱਲੋਂ ਬਣਾਇਆ ਗਿਆ ਸੀ। ਦਰਸ਼ਕੋ, ਇਹ ਚੀਜ਼ ਸਾਨੂੰ ਬਹੁਤ ਸੋਚਣ ਲਈ ਮਜਬੂਰ ਕਰਦੀ ਹੈ ਕਿ ਆਖਰ ਕਿਸਾਨ ਨੂੰ ਇਹ ਕਿਉਂ ਲੋੜ ਪੈ ਗਈ ਕਿ ਉਹ ਆਪਣਾ ਵੱਖਰਾ ਦੇਸ਼ ਬਣਾਉਣਾ ਪੈ ਗਿਆ, ਕਿਉਂਕਿ ਸਰਕਾਰ ਵੱਲੋਂ ਕੁਝ ਅਜਿਹੇ ਫੈਸਲੇ ਲਏ ਗਏ ਜਿਸ ਤੋਂ ਨਾਰਾਜ਼ ਹੋ ਕੇ ਉਸ ਕਿਸਾਨ ਨੇ ਆਪਣੇ ਹੀ ਦੇਸ਼ ਦਾ ਨਿਰਮਾਣ ਕਰ ਦਿੱਤਾ। ਸੋ ਸਰਕਾਰਾਂ ਨੂੰ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ ਆ ਤੇ ਲੋਕਾਂ ਦੇ ਬਾਰੇ ਧਿਆਨ ਰੱਖਣਾ ਚਾਹੀਦਾ ਆ। ਦੋਸਤੋ, ਜੇਕਰ ਤੁਸੀਂ ਇਸ ਦੇਸ਼ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਜਿਹੜਾ ਗੂਗਲ ਦੇ ਉੱਤੇ ਸਰਚ ਕਰ ਸਕਦੇ ਹੋ Principality of Hutt River, ਤਾਂ ਤੁਹਾਨੂੰ ਜਿਹੜਾ ਇਸ ਦੇਸ਼ ਬਾਰੇ ਬਕਾਇਦਾ ਜਾਣਕਾਰੀ ਮਿਲੇਗੀ। ਇੱਥੇ ਤੁਹਾਨੂੰ ਮੈਂ ਇਹ ਵੀ ਦੱਸ ਦਿਆਂ ਕਿ ਇਸ ਦੇਸ਼ ਨੂੰ ਸਭ ਤੋਂ ਛੋਟਾ ਦੇਸ਼ ਵੀ ਮੰਨਿਆ ਜਾ ਸਕਦਾ ਆ, ਪਰ ਅਧਿਕਾਰਤ ਤੌਰ ਤੇ ਮੁਲਕ ਇਸ ਨੂੰ ਜਿਹੜਾ ਸਭ ਤੋਂ ਛੋਟਾ ਦੇਸ਼ ਨਹੀਂ ਮੰਨਦੇ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਹ ਦੇਸ਼ ਜਿਹੜਾ ਆ ਹਾਂਗਕਾਂਗ, ਜੋ ਕਿ ਉੱਨੀ ਸੌ ਸੱਤਰ ਦੇ ਵਿੱਚ ਜਿਹਨੇ ਖੇਤਰਫਲ ਦੇ ਵਿੱਚ ਫੈਲਿਆ ਹੋਇਆ ਸੀ, ਉਸ ਦੇ ਬਰਾਬਰ ਸੀ, ਜਦਕਿ ਇਹ ਦੇਸ਼ ਜਿਹੜਾ ਆ ਇੱਕ ਕਿਸਾਨ ਵੱਲੋਂ ਵਸਾਇਆ ਗਿਆ ਸੀਗਾ। ਤੇ ਤੁਸੀਂ ਜਿਹੜੀ ਪੂਰੀ ਜਾਣਕਾਰੀ ਇਸ ਦੇਸ਼ ਬਾਰੇ ਗੂਗਲ ਦੇ ਉੱਤੋਂ ਵੀ ਲੈ ਸਕਦੇ ਹੋ। ਅਜਿਹੀਆਂ ਹੋਰ ਕਹਾਣੀਆਂ ਦੇ ਲਈ ਜੋ ਸੱਚੀਆਂ ਹੁੰਦੀਆਂ ਨੇ ਜਾਣਨ ਦੇ ਲਈ ਤੁਸੀਂ ਸਾਡੇ YouTube channel R D Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ।